ਕਹਿੰਦੇ ਨੇ ਆਪਣੇ ਵਿਆਹ ਦਾ ਚਾਅ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਹੁੰਦਾ ਹੈ। ਫਿਰ ਜਦੋਂ ਵਿਆਹ ਦੀ ਤਰੀਕ ਪੱਕੀ ਹੁੰਦੀ ਆ ਨਾ, ਤਾਂ ਦਿਲ 'ਚ ਬਹੁਤ ਹੀ ਲੱਡੂ ਫੁੱਟਦੇ ਆ, ਤੇ ਫਿਰ ਜਦੋਂ ਵਿਆਹ ਵਾਲਾ ਦਿਨ ਹੁੰਦਾ ਨਾ, ਤਾਂ ਫਿਰ ਅਲੱਗ ਹੀ ਫੀਲਿੰਗ ਆਉਂਦੀ ਹੈ, ਬੰਦਾ ਉੱਡਦਾ ਹੀ ਫਿਰਦਾ। ਖਾਸ ਕਰਕੇ ਜਦੋਂ ਨੱਬੇ ਵਾਲਿਆਂ ਦਾ ਵਿਆਹ ਹੁੰਦਾ ਨਾ, ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ, ਕਿਉਂਕਿ ਉਹ ਆਪਣੀਆਂ ਉਮੀਦਾਂ ਮੁਕਾ ਚੁੱਕੇ ਹੁੰਦੇ ਆ ਵਿਆਹ ਹੋਣ ਦੀਆਂ। ਤੇ ਫਿਰ ਜਦੋਂ ਉਹਨਾਂ ਦਾ ਵਿਆਹ ਆਉਂਦਾ ਹੈ ਨਾ, ਤਾਂ ਉਹਨਾਂ ਨੂੰ ਵੱਖਰਾ ਹੀ ਚਾਅ ਹੁੰਦਾ ਹੈ, ਪਤੰਦਰ ਅੰਦਰੋਂ ਅੰਦਰ ਹੀ ਹੱਸੀ ਜਾਂਦੇ ਆ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਆ ਨਿੱਕਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਲਾੜਾ ਤੇ ਲਾੜੀ ਖਲੋਤੇ ਹੋਏ ਆ ਤੇ ਲਾੜੇ ਦੇ ਯਾਰ ਦੋਸਤ ਉਸ ਨੂੰ ਮਜ਼ਾਕ ਕਰ ਰਹੇ ਨੇ। ਕਹਿੰਦੇ ਪਤੰਦਰ ਨੂੰ ਯਕੀਨ ਹੀ ਨਹੀਂ ਹੋ ਰਿਹਾ। ਕਦੀ ਉਹਨੂੰ ਕਹਿੰਦੇ ਆ ਭਾਬੀ ਦੇ ਲਾਗੇ ਹੋ, ਕਦੀ ਉਸ ਨੂੰ ਕੁਝ ਕਹਿੰਦੇ ਆ, ਤੇ ਉਹ ਵੀ ਪਤੰਦਰ ਅੰਦਰੋਂ ਅੰਦਰ ਹੀ ਵੇਖੋ ਕਿੰਨਾ ਖੁਸ਼ ਹੋ ਰਿਹਾ ਹੈ। ਸੋ ਆਓ ਇਹ ਤੁਹਾਡੇ ਨਾਲ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਓਏ, ਉਹਨੂੰ ਯਕੀਨ ਨਹੀਂ ਹੁੰਦਿਆ।
ਤੂੰ ਚੁੱਪ ਕਰ, ਉਹ ਹਾਸਾ ਕਢਾਈ ਜਾਨਾ। ਸਾਵਧਾਨ ਹੋ।
ਮਾਮੂ, ਸਮਾਈਲ।
ਭਈਆ, ਤੂੰ ਨਾਲ ਹੋ ਜਾ, ਡਰੀ ਜਾਨਾ। ਨਾਲ ਹੋ ਜਾ।
ਓਏ, ਉਹਨੂੰ ਯਕੀਨ ਨਹੀਂ ਹੁੰਦਿਆ। ਓਏ, ਉਹਨੂੰ ਯਕੀਨ ਨਹੀਂ ਹੁੰਦਿਆ।
ਹਾਂਜੀ ਮਿੱਤਰੋ, ਫਿਰ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡਾ ਵਿਆਹ ਹੋ ਚੁੱਕਿਆ ਹੈ ਜਾਂ ਨਹੀਂ, ਤੇ ਤੁਸੀਂ ਨੱਬੇ ਵਾਲੇ ਹੋ ਜਾਂ ਫਿਰ ਦੋ ਹਜ਼ਾਰ ਵਾਲੇ ਹੋ। ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।